ਹਾਂਜੀ।
ਹਾਂਜੀ।
ਚੈੱਕਅਪ ਕਰਵਾਉਣਾ ਸੀਗਾ।
ਬੈਠੋ ਜੀ। ਹਾਂਜੀ ਬੀਬਾ ਜੀ, ਕੀ ਪ੍ਰੋਬਲਮ ਹੈ?
ਵੀਰੇ, ਮੇਰੇ ਨਾ ਢਿੱਡ 'ਚ ਬਹੁਤ ਦਰਦ ਹੁੰਦਾ।
ਦਰਦ ਹੁੰਦਾ ਹੈ?
ਹਾਂਜੀ।
ਕੋਈ ਗੱਲ ਨਹੀਂ, ਮੈਂ ਚੈੱਕ ਕਰਕੇ ਦੇਖ ਲੈਂਦਾ। ਕੁਛ ਖਾਧਾ ਸੀ?
ਨਹੀਂ ਵੀਰੇ, ਕਿੰਨੇ ਦਿਨ ਹੋ ਗਏ, ਕੋਈ ਖਾਣ ਨੂੰ ਜੀਅ ਨਹੀਂ ਕਰਦਾ।
ਭਾਈ, ਗੱਲ ਐਵੇਂ ਹੈ, ਇਹ ਲੜਕੀ ਵਿਆਹੀ ਹੋਈ ਹੈ?
ਹਾਂਜੀ। ਨਹੀਂ ਜੀ।
ਇਸ ਲੜਕੀ ਨੂੰ ਤਾਂ ਬੱਚਾ ਪੈਦਾ ਹੋਣਾ ਹੈ, ਸੱਤਵਾਂ ਮਹੀਨਾ ਚੱਲ ਰਿਹਾ।
ਬੱਚਾ? ਤੁਹਾਨੂੰ ਕੋਈ ਗਲਤਫਹਿਮੀ ਤਾਂ ਨਹੀਂ ਲੱਗ ਰਹੀ ਡਾਕਟਰ ਸਾਹਿਬ?
ਨਹੀਂ ਨਹੀਂ, ਮੈਂ ਤਾਂਹੀਓ ਦੇਖਿਆ, ਚੈੱਕ ਕੀਤਾ, ਧੜਕਣ ਬਕਾਇਦਾ ਬੱਚੇ ਦੀ ਸੁਣੀ ਹੈ ਮੈਂ। ਤੁਸੀਂ ਗੌਰ ਨਹੀਂ ਕੀਤੀ ਇਸ ਗੱਲ ਦੀ?
ਨਹੀਂ ਜੀ, ਮੈਨੂੰ ਵੀ ਅੱਜ ਹੀ ਪਤਾ ਲੱਗਿਆ।